ਪਟਿਆਲਾ ਦੇ ਵਿੱਚ ਕਰਨਲ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਇਹਨਾਂ ਨੇ ਉਹਦੇ ਬਾਰੇ ਕੋਈ ਪ੍ਰਤੀਕਰਮ ਨਹੀਂ ਦਿੱਤਾ, ਨਾ ਹੀ ਕੋਈ ਬਿਆਨ ਆਇਆ।
ਹਾਂਜੀ ਸਰ।
ਇਹਦੇ ਬਾਰੇ ਤੁਹਾਡੀ ਕੀ ਰਾਏ ਹੈ ਜੀ?
ਸਰ, ਮਤਲਬ ਇਹ ਗਲਤ ਗੱਲ ਹੈ, ਕਿਉਂਕਿ ਇਹਨਾਂ ਦਾ ਬਿਆਨ ਆਉਣਾ ਇਸ ਮੁੱਦੇ ਤੇ, ਸੀਐਮ ਸਾਹਿਬ ਹੋਣ ਦੇ ਨਾਤੇ ਇਹ ਮੁੱਦੇ ਤੇ ਬਿਆਨ ਆਉਣਾ ਬਹੁਤ ਜ਼ਰੂਰੀ ਸੀਗਾ। ਤਾਂ ਇਹ ਗਲਤ ਹੈ, ਕਿਉਂਕਿ ਸਰ ਦੇਖੋ, ਮੰਨ ਕੇ ਚੱਲੋ ਜੋ ਆਰਮੀ ਆ, ਫੌਜੀ ਜਵਾਨ ਨੇ, ਤਾਂ ਇਹਨਾਂ ਦੇ ਸਹਾਰੇ ਹੀ ਆਪਾਂ ਚੈਨ ਦੀ ਨੀਂਦ ਸਕੂਨ ਨਾਲ ਸੋ ਸਕਦੇ ਹਾਂ ਆਪਣੇ ਘਰਾਂ 'ਚ। ਅਗਰ ਇਹਨਾਂ ਨਾਲ ਐਸਾ ਕੁਝ ਹੋਣ ਲੱਗ ਗਿਆ ਤਾਂ ਆਪਣੇ ਵਰਗਾ ਤਾਂ ਕਿੱਥੇ ਸੇਫ ਆ ਸਰ।
ਮੁੱਖ ਮੰਤਰੀ ਸਾਹਿਬ ਨੂੰ ਆਪਣੇ ਹੋਰ ਹੀ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਹੈਗਾ ਜੀ, ਉਹਨਾਂ ਨੂੰ ਲੋੜ ਹੀ ਨਹੀਂ ਹੈ। ਉਹਨਾਂ ਨੂੰ ਕਾਨੂੰਨ ਵਿਵਸਥਾ ਦਾ ਕੋਈ ਧਿਆਨ ਹੀ ਨਹੀਂ ਹੈ, ਜਨਤਾ ਦਾ ਕੋਈ ਧਿਆਨ ਹੀ ਨਹੀਂ ਹੈ। ਉਹ ਸਬੂਤ ਆਪਾਂ ਨੂੰ ਦਿਖ ਹੀ ਗਿਆ ਸਾਰਿਆਂ ਨੂੰ।
ਇਹ ਤਾਂ ਇੱਕ ਡਰਾਮੇਬਾਜ਼ੀ ਹੈ। ਨਸ਼ੇ ਵਿਰੁੱਧ ਨਾ ਮੁਹਿੰਮ ਚਲਾਈ ਹੋਈ ਆ। ਆਪਾਂ ਦੇਖ ਹੀ ਰਹੇ ਹਾਂ ਨੌਜਵਾਨ ਪੀੜ੍ਹੀ ਜਿਵੇਂ ਮਰ ਰਹੀ ਹੈ, ਪੀੜ੍ਹੀ ਜਿਵੇਂ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਮਾਵਾਂ ਦੇ ਪੁੱਤ ਮਰ ਰਹੇ ਨੇ। ਇਹਦਾ ਇੱਕ ਡਰਾਮੇਬਾਜ਼ੀ ਹੈ ਭਗਵੰਤ ਮਾਨ ਜੀ ਦੀ।
ਪ੍ਰਸ਼ਾਸਨ ਦੀ ਨਾਕਾਮੀ ਕਹਿ ਸਕਦੇ ਹਾਂ ਇਹਦੇ ਵਿੱਚ। ਇੱਕ ਐਡਾ ਵੱਡਾ ਅਹੁਦਾ ਹੋਵੇ ਕਰਨਲ ਸਾਹਿਬ ਦਾ, ਠੀਕ ਹੈ, ਉਹ ਡੀਆਈਜੀ ਦੇ ਰੈਂਕ ਦਾ ਬੰਦਾ ਹੁੰਦਾ, ਇਹ ਆਪਾਂ ਵੀ ਸਮਝਦਾਰ ਆ, ਠੀਕ ਹੈ, ਉਹਦੀ ਯਾਨੀ ਕੁੱਟਮਾਰ ਕਰਨੀ ਬਹੁਤ ਗਲਤ ਗੱਲ ਹੈ ਇਹ, ਠੀਕ ਹੈ। ਮੈਂ ਇਹ ਚੀਜ਼ ਦੀ ਨਿੰਦਾ ਕਰਦਾ।